ਨਿਕਲ ਨਹੀਂ ਡਈ, ਮੈਨੂੰ ਲੱਗਦਾ ਚਾਹ ਧਰੀ ਵੀ ਨਹੀਂ ਇਹਨੇ। ਸੰਦੀਪ, ਸੰਦੀਪ, ਹਜੇ ਤੱਕ ਰਸੋਈ 'ਚ ਨਹੀਂ ਆਈ ਮੈਨੂੰ ਲੱਗਦਾ।
ਸਹੇਲੀ ਵੇਖ ਲਾ ਘੁੰਮਣ ਗਈ ਆ, ਕਿੰਨੀਆਂ ਮੌਜਾਂ ਕਰਨ ਡਈ ਆ। ਫੋਟੋਆਂ ਵੀ ਕਿੰਨੀਆਂ ਸੋਹਣੀਆਂ ਸੋਹਣੀਆਂ ਖਿੱਚਣ ਡੇ ਆ। ਸਾਰੀਆਂ ਫੋਟੋਆਂ ਕਿੰਨੀਆਂ ਸੋਹਣੀਆਂ ਖਿੱਚੀਆਂ ਵਾ। ਇੱਦਾਂ ਕਰਦੀ ਆ, ਇਹ ਬਾਹਰੋਂ ਆਉਂਦੇ ਆ ਨਾ, ਇਹਨਾਂ ਨਾਲ ਸਲਾਹ ਕਰਦੀ ਆ ਕਿ ਅਸੀਂ ਵੀ ਕਿਤੇ ਘੁੰਮਣ ਚੱਲੀਏ, ਗਰਮੀ ਕਿੰਨੀ ਪੈਣ ਡਈ ਆ। ਜਦੋਂ ਦਾ ਵਿਆਹ ਹੋਇਆ ਵਾ, ਇੱਕ ਵਾਰੀ ਨਹੀਂ ਘੁੰਮਣ ਗਏ ਅਸੀਂ।
ਲੈ ਦੱਸ, ਉਹ ਤਾਂ ਫੋਨ ਹੀ ਵੇਖੀ ਜਾਣ ਡਈ ਆ। ਇਹਨੇ ਚਾਹ ਕਿੱਥੋਂ ਬਣਾਉਣੀ ਆ? ਇਹਨੂੰ ਤਾਂ ਬਸ ਘੁੰਮਣ ਲੈ ਜਾਓ। ਉਹ ਮੰਮੀ ਆ ਗਏ ਆ, ਮੰਮੀ ਨੂੰ ਕਹਿਣਾ। ਮੰਮੀ, ਕਿੱਥੇ ਗਏ ਤੁਸੀਂ?
ਮੈਂ ਤੇ ਹਵੇਲੀਓਂ ਆਈ ਆ ਹੁਣ।
ਉਹ ਹਵੇਲੀਓਂ ਤੇ ਆਏ ਹੋ, ਤੇ ਮੇਰੀ ਗੱਲ ਸੁਣੋ। ਚਾਹ ਬਣਾ ਕੇ ਦਵੋ ਲਾਬਿਆਂ ਲਈ, ਮੈਂ ਚਾਹ ਲੈ ਕੇ ਜਾਣੀ ਸੀ।
ਸੰਦੀਪ ਕਿੱਥੇ ਆ?
ਸੰਦੀਪ ਦੀ ਸੁਣ ਲਓ, ਫੋਨ ਲੈ ਕੇ ਬੈਠੀ ਆ ਅੰਦਰ।
ਆਹੇ, ਅਜੇ ਛੱਡਿਆ ਹੀ ਨਹੀਂ ਫੋਨ ਉਹਨੂੰ, 2 ਘੰਟੇ ਹੋ ਗਏ ਫੋਨ ਲੈ ਕੇ ਬੈਠੀ ਨੂੰ ਉਹਨੂੰ।
ਉਹ ਕਹਿੰਦੀ ਆ ਪਤਾ ਨਹੀਂ ਫੋਨ 'ਚ ਕਿਹੜੀਆਂ ਫੋਟੋਆਂ ਵੇਖੀਆਂ ਈ ਓ। ਮੈਂ ਘੁੰਮਣ ਜਾਣਾ ਵਾ।
ਦੱਸ, ਆਹ ਦਿਨ ਘੁੰਮਣ ਦੇ ਆ ਭਲਾ, ਉੱਤੋਂ ਕੰਮਾਂ ਦੇ ਦਿਨ ਵਾ।
ਮੈਂ ਉਹਨੂੰ ਕੀ ਕਹਾਂ ਹੁਣ? ਜਾਓ ਜਾ ਕੇ ਚਾਹ ਬਣਾ ਕੇ ਦਿਓ ਤੁਸੀਂ।
ਮੈਂ ਤੇ ਚੱਲ ਬਣਾ ਹੀ ਦਊਂਗੀ, ਤੇ ਉਹਨੂੰ ਕੀ ਗੋਲੀ ਵੱਜੀ ਬਣਾਉਂਦੀ ਨੂੰ ਇਹਦੇ ਤੇ?
ਦੋ ਵਾਰੀ ਕਹਿਤਾ ਉਹਨੂੰ ਮੈਂ, ਤੇ ਜਾ ਕੇ ਵੇਖਿਆ ਫਿਰ ਫੋਨ 'ਚ ਲੱਗੀ ਓ।
ਤੇਰਾ ਦਲਜੀਤ ਉਤਰਾ ਹੀ ਡਰ ਹੈ ਨਹੀਂ ਆ ਮਾਸਾ।
ਮੰਮੀ, ਮੈਂ ਉਹਨੂੰ ਬਾਰ-ਬਾਰ ਕੀ ਕਹਾਂ? ਜਾਓ ਜਾ ਕੇ ਚਾਹ ਬਣਾ ਕੇ ਲਿਆਓ ਤੁਸੀਂ, ਮੈਂ ਬਾਹਰ ਜਾਣਾ ਵਾ।
ਮੈਂ ਤੇ ਬਣਾ ਹੀ ਦਿੰਨੀ ਆ ਚੱਲ ਕੇ।
ਜਾਓ ਬਣਾਓ ਛੇਤੀ ਜਾ ਕੇ। ਬੰਦੇ ਉਡੀਕਣ ਡੇ ਆ, ਉਹ ਫੋਨ 'ਚ ਲੱਗੀ ਆ।
ਉਹਨੇ ਫੋਨ ਛੱਡਣਾ।
ਰੁਪਿੰਦਰ।
ਹਾਂਜੀ।
ਓਏ ਆਹ ਗੱਲ ਸੁਣ ਹਾਂ ਮੇਰੀ ਆਣ ਕੇ।
ਇੱਕ ਮਿੰਟ, ਮੈਂ ਕਿਹਾ ਦੋ ਕੁ ਭਾਂਡੇ ਧੋ ਲਾਂ।
ਓਏ ਹਾਂ ਤੇ ਬਾਅਦ ਚੋਂ ਮਾਂਜੇ ਜਾਣਗੇ।
ਫੇਰ ਕੰਮ ਉੱਥੇ ਰਹਿ ਜਾਣਾ ਵਾ। ਹਾਂਜੀ, ਦੱਸੋ।
ਉਹ ਦੱਸਣਾ ਕੀ ਆ, ਭਾਂਡੇ ਤੇ ਬਾਅਦ ਚੋਂ ਮਾਂਜੇ ਜਾਣਗੇ। ਤੇ ਇਦਾਂ ਕਰ ਹਾਂ, ਜਿਹੜੇ ਸੂਟ ਲਿਆ ਕੇ ਦਿੱਤੇ ਆ, ਉਹਨਾਂ ਨੂੰ ਕੱਟ ਲਾ।
ਸੂਟ ਮੈਂ ਤੁਹਾਨੂੰ ਕਹਿਣ ਡਈ ਆ, ਮੰਮੀ ਦਾ ਸੀਣੇ ਪਾਇਆ ਵਾ। ਤੇ ਮੰਮੀ ਦਾ ਸੀਪ ਜਾਂਦਾ ਵਾ ਨਾ, ਤੇ ਫੇਰ ਹੀ ਕੱਟੂੰਗੀ, ਫੇਰ ਐਵੇਂ ਖਲਾਰਾ ਜਿਹਾ ਪੈ ਜਾਂਦਾ ਵਾ।
ਨਾਲੇ ਕਹਿੰਦੀ ਆ ਵੀ ਮੇਰੇ ਕੋਲ ਸੂਟ ਹੈ ਨਹੀਂ ਆ। ਜੇ ਹੁਣ ਲਿਆ ਕੇ ਦਿੱਤੇ ਆ ਤੇ ਉਹਨਾਂ ਨੂੰ ਸੀ ਲਾ।
ਤੇ ਹਾਏ ਰੱਬਾ, ਤੇ ਘਰ ਦਾ ਕੰਮ ਕੌਣ ਕਰੇ? ਉਹ ਸਿੰਕ ਭਰੀ ਆ ਭਾਂਡਿਆਂ ਦੇ ਨਾਲ।
ਤੇ ਚੱਲ ਕੋਈ ਗੱਲ ਨਹੀਂ, ਮੰਮੀ ਨੂੰ ਕਹਿ ਦੀਂ ਸ਼ਾਮਾਂ ਨੂੰ ਆਪੇ ਮਾਂਜ ਦਊਗੀ।
ਆਹੋ, ਮੰਮੀ ਦੇ ਭਾਂਡੇ ਮਾਂਜੇ ਲੈ ਲਿਓ।
ਕਿਉਂ?
ਮੰਮੀ ਦੇ ਫੋਨ ਮੁੱਕ ਜਾਣ ਤੇ ਫੇਰ ਹੀ ਆ। ਫੋਨਾਂ ਤੇ ਤਾਂ ਬੜੀਆਂ ਗੱਲਾਂ ਹੋਣ ਡੈ ਪਈਆਂ।
ਫੋਨ ਮੁੱਕ ਜਾਣ? ਕਿਹਦਾ ਫੋਨ ਆਇਆ ਸੀ?
ਫੋਨ ਕਿਹਦੇ ਆਉਣੇ ਆ? ਮੇਰੀ ਗੱਲ ਸੁਣ ਲਓ ਇੱਕ ਧਿਆਨ ਦੇ ਨਾਲ। ਮੰਮੀ ਗੱਲਾਂ ਚੰਗੀਆਂ ਨਹੀਂ ਕਰਨ ਦੇ ਫੇਰ। ਤੇ ਇਹ ਨਾ ਹੋਵੇ ਵੀ ਫੇਰ ਇੱਥੇ ਹੋਰ ਕੋਈ ਹੰਗਾਮਾ ਹੋ ਜੇ ਹੁਣ। ਤੁਹਾਨੂੰ ਮੈਂ ਸਿੱਧੀ ਪੱਧਰੀ ਗੱਲ ਦੱਸ ਦਿੰਨੀ ਆ ਕਿ ਮੰਮੀ ਨੂੰ ਸਮਝਾ ਲਓ ਹੁਣ।
ਰੁਪਿੰਦਰ, ਕੀ ਸਮਝਾਵਾਂ ਮੰਮੀ ਨੂੰ? ਕਿਹਦਾ ਫੋਨ ਆਇਆ ਵਾ ਨਾਲੇ ਮੈਨੂੰ ਗੱਲ ਤੇ ਦੱਸ। ਐਵੇਂ ਬੁਝਾਰਤਾਂ ਜਿਹੀਆਂ ਪਾਈ ਜਾਣ ਡਈ ਆ।
ਮੈਂ ਸੌ ਦੀ ਇੱਕੋ ਗੱਲ ਕਰ ਦਿੰਨੀ ਆ। ਮੰਮੀ ਨਾ ਫੋਨ ਤੇ ਲੱਗੇ ਸੀ ਮਾਸੀ ਦੇ ਨਾਲ।
ਆਹੋ।
ਤੇ ਉਹਦੇ ਨਾਲ ਪਤਾ ਨਹੀਂ ਕਿਹੜੀਆਂ ਗੱਲਾਂ ਬਾਤਾਂ ਇਹਨਾਂ ਦੀਆਂ ਚੱਲਣ ਡੀਆਂ ਸੀ। ਮੀਟਿੰਗਾਂ ਉਧਰ ਉਧਰ ਹੀ ਹੋਣ ਡੈ ਪਈਆਂ ਵਾ ਹੁਣ ਫੇਰ। ਤੇ ਮੈਂ ਉਹਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਵਾ। ਉਹਦੇ ਇਰਾਦੇ ਆ ਵੀ ਖਰੇ ਰੁਪਿੰਦਰ ਨੂੰ ਪਤਾ ਨਹੀਂ ਕੁਝ ਵੀ, ਮੈਨੂੰ ਸਭ ਪਤਾ ਲੱਗਦਾ ਘਰ ਦੇ ਵਿੱਚ।
ਕਹਿੰਦੀ ਕੀ ਸੀ ਮਾਸੀ, ਮੈਨੂੰ ਉਹ ਤੇ ਦੱਸ। ਮਾਸੀ ਦਾ ਤੇ ਅੱਗੇ ਵੀ ਫੋਨ ਆਉਂਦਾ ਹੀ ਆ।
ਮਾਰੋ ਆਵਾਜ਼ ਮਾੜੀ ਜਿਹੀ ਮੰਮੀ ਨੂੰ।
ਉਹਨੂੰ ਕੀ ਮਾਰਨੀ ਆ, ਤੂੰ ਮੈਨੂੰ ਦੱਸ ਦੇ ਹਾਂ।
ਦੱਸ ਦਿੰਦੀ ਆਪਣੇ ਮੂੰਹੋਂ ਹੀ।
ਜੇ ਕੋਈ ਤੂੰ ਗੱਲ ਸੁਣੀ ਆ ਤੇ ਤੂੰ ਮੈਨੂੰ ਦੱਸ ਦੇ।
ਮੈਂ ਆਪਣੇ ਮੂੰਹੋਂ ਕੁਛ ਨਹੀਂ ਦੱਸਣਾ, ਤੁਸੀਂ ਮੰਮੀ ਨੂੰ ਆਵਾਜ਼ ਮਾਰੋ, ਆਪੇ ਦੱਸੂਗੀ ਨਾ ਕੁਛ। ਨਹੀਂ ਤੇ ਫਿਰ ਮੈਂ ਤਾਂ ਸਾਰਾ ਕੁਛ ਦੱਸੂ ਤੁਹਾਨੂੰ ਬਾਅਦ ਚ।
ਚੱਲ ਮੰਮੀ ਨੂੰ ਪੁੱਛ ਲੈਨੇ ਆਂ। ਮੰਮੀ!
ਇਹ ਕਾਹਤੋਂ ਆਵਾਜ਼ਾਂ ਮਾਰੀ ਜਾਂਦਾ ਵਾ ਮੈਨੂੰ? ਲੈ, ਉਹ ਵੀ ਮੈਡਮ ਜੁੜ ਕੇ ਬੈਠੀ ਏ। ਪਤਾ ਨਹੀਂ ਹੁਣ ਕਿਹੜੀ ਗੱਲ ਕਰਨੀ ਇਹਨਾਂ ਨੇ, ਕਿਹੜੀ ਸਲਾਹ ਚੱਲਣ ਡਈ ਇਹਨਾਂ ਦੀ। ਵੇਖਣਾ ਹੀ ਪੈਣਾ ਵਾ ਹੁਣ ਵੀ ਕੀ ਹੋਣ ਡਿਆ ਵਾ। ਚੱਲ ਮਨਾ।
ਰੁਪਿੰਦਰ, ਜੇ ਕੋਈ ਗੱਲ ਵਾ ਤੇ ਤੂੰ ਮੈਨੂੰ ਦੱਸ ਦੇ ਹਾਂ।
ਕੋਈ ਨਹੀਂ, ਆ ਜਾਂਦੇ ਆ ਨਾ।
ਮੰਮੀ, ਆਹ ਕੁਰਸੀ ਲੈ ਲਓ, ਆਹ ਕੁਰਸੀ ਲੈ ਲਓ ਤੇ ਇੱਥੇ ਆਓ।
ਹੁਣ ਕੀ ਹੋ ਗਿਆ ਵਾ?
ਓਹੋ, ਆਓ ਤੇ ਸਹੀ ਇੱਥੇ।
ਦੱਸੋ, ਕੀ ਹੋਇਆ ਵਾ?
ਕੱਲ ਮਾਸੀ ਦਾ ਫੋਨ ਆਇਆ ਸੀ?
ਨਹੀਂ, ਮਾਸੀ ਦਾ ਤਾਂ ਨਹੀਂ ਆਇਆ, ਮਾਮੀ ਤੇਰੀ ਦਾ ਆਉਣ ਡਿਆ।
ਰੁਪਿੰਦਰ, ਤੂੰ ਕਹਿਣ ਡਈ ਮਾਸੀ ਦਾ ਫੋਨ ਆਉਣ ਡਿਆ ਵਾ ਤੇ ਮੰਮੀ ਕਹਿਣ ਡਈ ਆ ਮਾਮੀ ਦਾ ਆਉਣ ਡਿਆ ਸੀ। ਮੈਨੂੰ ਗੱਲ ਤੇ ਦੱਸੋ ਵਿਚਲੀ ਹੈ ਕਿਹੜੀ ਆ?
ਰੁਪਿੰਦਰ ਪੁੱਤ, ਕੀ ਗੱਲ ਵਾ? ਮੈਂ ਤੇ ਕੱਲ ਵੀ ਤੈਨੂੰ ਦੱਸਿਆ ਸੀ ਵੀ ਮਾਮੀ ਤੇਰੀ ਦਾ ਫੋਨ ਆਉਣ ਡਿਆ ਵਾ। ਫਿਰ ਇਹੋ ਜਿਹੀ ਵੀ ਕੀ ਗੱਲ ਹੋ ਗਈ ਆ ਜਿਹੜਾ ਤੁਸੀਂ ਦੋਵੇਂ ਜਾਣੇ ਇੰਨਾ ਪੁੱਛਣ ਡਏ ਜੇ ਮੈਨੂੰ?
ਮੰਮੀ, ਹਾਂ ਪੁੱਤ ਪੁੱਤ ਨਾ ਤੁਹਾਡੇ ਮੂੰਹੋਂ ਨਹੀਂ ਫੱਬਦਾ ਉਦਾਂ। ਇਹ ਜਿਹੜੇ ਧੀਆਂ ਬਣਾ ਕੇ ਰੱਖਦੇ ਆ ਨਾ, ਉਹਨਾਂ ਦੇ ਮੂੰਹੋਂ ਫੱਬਦਾ ਵਾ ਵੀ ਪੁੱਤ ਕਹਿਣਾ ਵਾ। ਮੈਨੂੰ ਸੱਚੋ ਸੱਚ ਦੱਸੋ, ਫੋਨ ਕੱਲ ਕਿਹਦਾ ਸੀ? ਜੇ ਤੁਸੀਂ ਹਾਲੇ ਵੀ ਨਹੀਂ ਸੱਚ ਦੱਸਣਾ, ਫਿਰ ਮੇਰੇ ਕੋਲ ਸੁਣ ਲਿਓ।
ਰੁਪਿੰਦਰ, ਮੈਂ ਤੈਨੂੰ ਉਦੋਂ ਦਾ ਪੁੱਛਣ ਡਿਆ ਵਾਂ ਵੀ ਮੈਨੂੰ ਦੱਸ ਕਿਹਦਾ ਫੋਨ ਆਉਣ ਡਿਆ ਸੀ, ਦੱਸਦੀ ਤੂੰ ਹੈ ਨਹੀਂ ਆ।
ਮੰਮੀ, ਦੱਸੋ ਕਿਹਦਾ ਸੀ? ਸੱਚ ਦੱਸਿਓ, ਝੂਠ ਨਾ ਬੋਲਿਓ।
ਤੇ ਮੈਂ ਤੇ ਕਹਿਣ ਡਈ ਆ ਵੀ ਮਾਮੀ ਤੇਰੀ ਦਾ ਫੋਨ ਸੀ, ਮੈਂ ਤਾਂ ਕੱਲ ਵੀ ਤੈਨੂੰ ਦੱਸਿਆ ਸੀ।
ਤੁਹਾਡਾ ਫੋਨ ਕਿੱਥੇ ਆ?
ਮੇਰਾ ਫੋਨ ਇੱਥੇ ਕਿਤੇ ਹੋਣਾ, ਅੰਦਰ ਹੀ, ਹੋਰ ਕਿੱਥੇ?
ਲਿਆਓ ਹਾਂ ਤੇ ਮੈਂ ਉਹ 'ਚ ਨੰਬਰ ਵੇਖ ਲੈਨੀ ਕਿਹਦਾ ਫੋਨ ਵਾ, ਹੁਣੇ ਪਤਾ ਲੱਗ ਜਾਣਾ ਕਿਹਦਾ ਏ।
ਮੰਮੀ, ਇਹ ਕਹਿਣ ਡਈ ਸੀ ਮਾਸੀ ਦਾ ਫੋਨ ਆਉਣ ਡਿਆ ਵਾ, ਤੇ ਕਿਹੜੀਆਂ ਗੱਲਾਂ ਡੇ ਤੁਸੀਂ ਕਰਨ?
ਉਹ ਤੁਹਾਨੂੰ ਨਹੀਂ ਨਾ ਯਕੀਨ ਆਉਣ ਡਿਆ, ਨੰਬਰ ਤੋਂ ਤਾਂ ਪਤਾ ਲੱਗ ਹੀ ਜਾਣਾ ਵਾ ਕਿ ਮਾਮੀ ਦਾ ਆਉਣ ਡਿਆ ਕਿ ਮਾਸੀ ਦਾ ਆਉਣ ਡਿਆ, ਜੇ ਮੈਂ ਝੂਠ ਬੋਲੂੰ ਤੇ।
ਓਹੋ, ਤੂੰ ਗੱਲ ਤੇ ਦੱਸ ਵੀ ਕਿਹੜੀ ਕਰਨ ਡਈ।
ਲਵਲੀ, ਇਹਨੂੰ ਹੋ ਕੀ ਗਿਆ ਵਾ? ਕੱਲ ਤੇ ਰੁਪਿੰਦਰ ਤੂੰ ਚੰਗੀ ਭਲੀ ਸੀ, ਅੱਜ ਕੀ ਹੋ ਗਿਆ ਵਾ? ਮੈਂ ਤੈਨੂੰ ਕਾਹਤੋਂ ਝੂਠ ਬੋਲਣਾ ਵਾ, ਦੱਸ?
ਉਹ ਮੰਮੀ, ਇੰਨੇ ਮਿੱਠੇ ਪਿਆਰੇ ਨਾ ਹੋਓ, ਠੀਕ ਆ ਨਾ? ਤੁਹਾਡੇ ਇਰਾਦੇ ਆ ਵੀ ਏਦਾਂ ਇਹਨਾਂ ਨੂੰ ਗੱਲਾਂ ਦੇ ਵਿੱਚ ਲੈ ਕੇ ਨਾ ਕਿ ਫੇਰ ਮੇਰੇ ਥੱਲੇ ਲੱਗ ਜੂਗੀ। ਉਹ ਗੱਲਾਂ ਹੁਣ ਭੁੱਲ ਜਾਓ। ਤੁਸੀਂ ਫੋਨ ਤੇ ਲਿਆਓ, ਹੁਣੇ ਸੱਚ ਦਾ ਸੱਚ ਪਤਾ ਲੱਗ ਜਾਣਾ ਵਾ, ਕੀ ਆ।
ਤੈਨੂੰ ਮੇਰੇ ਤੇ ਅਜੇ ਵੀ ਨਹੀਂ ਯਕੀਨ ਹੈਗਾ ਰੁਪਿੰਦਰ? ਮੈਂ ਤੈਨੂੰ ਕੱਲ ਵੀ ਕਿਹਾ ਸੀ ਵੀ ਪਿਛਲੀਆਂ ਗੱਲਾਂ ਸਾਰੀਆਂ ਭੁਲਾ ਦੇ, ਤੇ ਮੈਂ ਆਪ ਭੁਲਾਤੀਆਂ ਵਾ, ਪਰ ਤੈਨੂੰ ਪਤਾ ਨਹੀਂ ਹੋ ਕੀ ਗਿਆ ਵਾ।
ਉਹ ਗੱਲ ਤੁਹਾਡੇ ਦੋਵਾਂ 'ਚ ਹੁੰਦੀ ਆ ਤੇ ਮੈਂ ਵਿੱਚ ਐਵੇਂ ਫਸ ਜਾਣਾ।
ਤੁਸੀਂ 1 ਮਿੰਟ ਰਹੋ, ਮੈਂ ਹੁਣੇ ਫੋਨ ਲੈ ਕੇ ਆਈ, ਹੁਣੇ ਪਤਾ ਲੱਗ ਜੂ ਕਿਹਦਾ ਫੋਨ ਆ, ਫੇਰ ਤੁਹਾਨੂੰ ਮੈਂ ਗੱਲ ਦੱਸੂ ਕੀ ਆ।
ਉਹ ਮਾਤਾ, ਮੈਨੂੰ ਦੱਸ ਦੇ ਜੇ ਕੋਈ ਗੱਲ ਹੈਗੀ ਆ ਤੇ।
ਵੇ ਗੱਲ ਕੋਈ ਵੀ ਨਹੀਂ ਆ, ਜੇ ਹੁੰਦੀ ਗੱਲ ਕੋਈ ਤੇ ਮੈਂ ਦੱਸਦੀ ਨਾ।
ਉਹਨੇ ਅਗਲੀ ਨੇ ਕੋਈ ਨਾ ਕੋਈ ਸੁਣਿਆ ਹੀ ਆ ਤੇ ਫੇਰ ਹੀ ਤੇ ਕਹਿਣ ਡਈ ਆ ਉਹ।
ਤੁਹਾਨੂੰ ਤੇ ਯਕੀਨ ਹੀ ਹੈ ਨਹੀਂ ਆ ਮੇਰੇ ਤੇ, ਮੈਂ ਹੁਣ ਕੀ ਦੱਸਾਂ ਤੁਹਾਨੂੰ?
ਤੂੰ ਕੋਈ ਨਾ ਕੋਈ ਚੰਦ ਚਾੜ੍ਹਨਾ ਹੀ ਆ, ਤੈਨੂੰ ਮੈਂ ਦੱਸਾਂ। ਜੇ ਹੈਗੀ ਆ ਗਲਤੀ ਤੇ ਮੈਨੂੰ ਦੱਸ ਦੇ।
ਵੇ ਮੇਰੀ ਕੋਈ ਗਲਤੀ ਨਹੀਂ ਗੀ, ਐਵੇਂ ਬੋਲੀ ਜਾਨਾ ਵਾ ਵਾਹਜਾਤ ਬਸ।
ਗੱਲਾਂ ਸੁਣੀਆਂ ਤੇਰੀਆਂ ਸਾਰੀਆਂ।
ਕਾਹਦੀਆਂ ਗੱਲਾਂ ਸੁਣੀਆਂ? ਜਦੋਂ ਮੈਂ ਕੋਈ ਗੱਲ ਕੀਤੀ ਨਹੀਂ ਆ ਤੇ ਮੇਰੀਆਂ ਕਾਹਦੀਆਂ ਗੱਲਾਂ ਸੁਣ ਲਈਆਂ ਉਹਨੇ?
ਏਦਾਂ ਹੀ ਤੂੰ ਅੱਗੇ ਆਂਦੀ ਸੀ। ਆਂਦੀ ਆ ਤੇ ਫੋਨ ਤੋਂ ਤੇ ਪਤਾ ਲੱਗ ਹੀ ਜਾਣਾ।
ਆ ਵੇਖਿਓ ਮਾੜੇ, ਜਿਹੜੇ ਕੱਲ ਫੋਨ ਆਏ, ਇਹ ਤੋਂ ਵੇਖਿਓ ਕੱਢ ਕੇ ਕਿਹਦਾ ਨੰਬਰ ਵਾ।
ਮੰਮੀ, ਆਹ ਤੇ ਮਾਸੀ ਦਾ ਵਾ ਨੰਬਰ, ਤੇ ਤੂੰ ਕਹੀ ਜਾਣ ਡਈ ਆ ਵੀ ਮਾਮੀ ਦਾ ਆਇਆ।
ਵੇ ਓਹੋ, ਨੰਬਰ ਫੇਰ ਮਾਸੀ ਦਾ ਹੀ ਹੋਣਾ ਵਾ। ਮਾਮੀ ਤੇਰੀ ਗਈ ਸੀ ਕੱਲ ਮਾਸੀ ਤੇਰੀ ਕੋਲ, ਉਹਨੇ ਫਿਰ ਫੋਨ ਕੀਤਾ ਸੀਗਾ।
ਤੇ ਫਿਰ ਝੂਠ ਕਾਹਲੀ ਬੋਲਣ ਡਏ ਤੁਸੀਂ?
ਤੇ ਹੁਣ ਮੈਨੂੰ ਕੀ ਪਤਾ ਨੰਬਰ ਕਿਹਦਾ ਵਾ ਤੇ ਕਿਹਦਾ ਨਹੀਂ। ਗੱਲ ਤੇ ਮੈਂ ਤੇਰੀ ਮਾਮੀ ਨਾਲ ਹੀ ਕੀਤੀ, ਮਾਸੀ ਨਾਲ ਗੱਲ ਨਹੀਂ ਗੀ ਹੋਈ ਹੈਗੀ।
ਬੱਲੇ ਬੱਲੇ ਮੰਮੀ, ਵਲਣਾ ਬੜਾ ਆਉਂਦਾ ਉਹਦਾ ਉੱਤੋਂ ਦੀ, ਹਨਾ? ਵੀ ਹੁਣ ਨਾ ਉਹਨਾਂ ਦਾ ਨਾਂ ਲਾ ਦੇਣੀ ਵੀ ਮਾਸੀ ਉੱਥੇ ਗਈ ਆ। ਸਕੀਮਾਂ ਲਾਉਣੀਆਂ ਤਾਂ ਤੁਹਾਡੇ ਤੋਂ ਸਿੱਖੇ ਕੋਈ ਬੰਦਾ ਉਹਦਾ, ਹਨਾ?
ਦੱਸ ਲਵਲੀ, ਹੁਣ ਤੇ ਮੈਂ ਸੱਚ ਬੋਲਦੀ, ਹੁਣ ਤਾਂ ਨਾ ਏਦਾਂ ਕਰਿਆ ਕਰੋ।
ਮੈਨੂੰ
ਤੇ ਮਾਮੀ ਨੂੰ ਫੋਨ ਲਾ ਕੇ ਪੁੱਛ ਲਈਏ ਵੀ ਮਾਸੀ ਇੱਥੇ ਹੀ ਆ, ਫੇਰ ਕਹਿਣਾ ਮਾਸੀ ਚਲ ਗਈ ਆ ਉੱਥੋਂ।
ਪੁੱਛ ਲਓ, ਗਈ ਹੀ, ਗਈ ਕਿਉਂ ਨਹੀਂ?
ਚਲੋ ਕੋਈ ਗੱਲ ਨਹੀਂ ਆ ਮੰਮੀ, ਮਾਮੀ ਨੂੰ ਫੋਨ ਕਰ ਲੈਨੇ ਆ, ਸਾਡਾ ਕਿਹੜਾ ਫੋਨ ਨਾ ਚੁੱਕੂਗੀ ਉਹ, ਤੇ ਨਾਲੇ ਅਸੀਂ ਵੀ ਮਾਸੀ ਨਾਲ ਗੱਲ ਕਰ ਲਾਂਗੇ।
ਉਹ ਮੇਰੀ ਗੱਲ ਸੁਣ, ਗੱਲ ਨੂੰ ਵਧਾਓ ਨਾ, ਤੇ ਇੱਥੇ ਹੀ ਦੱਸਦੇ ਆ ਵੀ ਗੱਲ ਹੋਈ ਕੀ ਸੀ।
ਹੁਣ ਨਾ ਜਿਹੜੀ ਵੀ ਗੱਲ ਹੈਗੀ ਆ ਨਾ, ਉਹ ਮਾਮੀ ਕੋਲ ਪਤਾ ਲੱਗਣੀ ਆ ਵੀ ਸੱਚ ਹੈ ਕੀ ਆ।
ਹਾਏ ਹਾਏ, ਪੈ ਗਿਆ ਸਿਆਪਾ। ਮੈਂ ਤੇ ਆਪਣੀ ਵੱਲੋਂ ਨਾ ਬਾਹਰ ਆ ਕੇ ਗੱਲ ਕੀਤੀ, ਮੈਂ ਕਿਹਾ ਚੱਲ ਚਾਹ ਬਣਾਉਣ ਡਈ ਆ, ਮੈਨੂੰ ਲੱਗਦਾ ਵਾ ਇਹਨੇ ਸੁਣ ਲਿਆ। ਜੇ ਹੁਣ ਇਹਨੇ ਮਾਮੀ ਆਪਣੀ ਨੂੰ ਫੋਨ ਲਾਤਾ ਨਾ, ਤੇ ਫੇਰ ਸਾਰੀ ਸੱਚਾਈ ਦਾ ਪਤਾ ਲੱਗ ਜਾਣਾ।
ਏਦਾਂ ਕਰਦੀ ਆ, ਸੰਦੀਪ ਦੀ ਨਾ ਭਰਜਾਈ ਨੂੰ ਫੋਨ ਕਰਦੀ ਆ। ਨੰਬਰ ਤੇ ਮੈਂ ਲਿਆ ਹੀ ਆ, ਭਲਾ ਕੀ ਆਂਦੀ ਆ। ਇਹੋ ਹੀ ਨੰਬਰ ਲੱਗਣ ਡਿਆ ਮੈਨੂੰ ਤੇ।
ਆਹ ਫੋਨ ਕਿਹਦਾ ਆ ਗਿਆ? ਹੈਲੋ।
ਜੀ, ਕੌਣ?
ਪੁੱਤ, ਮੈਂ ਨਾ ਸੰਦੀਪ ਦੀ ਮਾਸੀ ਬੋਲਣ ਡਈ ਆ।
ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਚਾਲ ਆ?
ਠੀਕ ਠਾਕ, ਵਧੀਆ।
ਮੈਂ ਨਾ ਤੁਹਾਡਾ ਨੰਬਰ ਨਾ ਦਲਜੀਤ ਕੋਲ ਲਿਆ ਸੀਗਾ।
ਹਾਂਜੀ, ਹਾਂਜੀ।
ਤੇ ਮੈਂ ਕਿਹਾ ਚੱਲ ਮੈਂ ਫੋਨ ਕਰਦੀ ਆ।
ਠੀਕ ਹੈ, ਤੇ ਹੋਰ ਸੁਣਾਓ, ਤੁਸੀਂ ਠੀਕ ਠਾਕ?
ਹਾਂ, ਠੀਕ ਠਾਕ, ਤੁਸੀਂ ਸੁਣਾਓ, ਪਰਿਵਾਰ ਠੀਕ ਆ?
ਹਾਂਜੀ, ਠੀਕ ਆ ਮਾਸੀ ਜੀ। ਤੁਸੀਂ ਦੱਸੋ ਆਪਣੇ ਪਰਿਵਾਰ ਦੀ, ਸਾਰੇ ਠੀਕ ਠਾਕ ਆ?
ਮੰਮੀ ਹੁਣੀ ਠੀਕ ਆ?
ਹਾਂਜੀ, ਹਾਂਜੀ।
ਠੀਕ ਆ। ਤੇ ਉਹ ਪੁੱਤ, ਮੈਂ ਤੈਨੂੰ ਫੋਨ ਕੀਤਾ ਸੀਗਾ।
ਹਾਂਜੀ।
ਵੀ ਮੈਨੂੰ ਪਤਾ ਲੱਗਾ ਵਾ ਵੀ ਤੁਹਾਡੇ ਇੱਥੇ ਬਾਹਰ ਬੂਰ ਘੱਲਦੇ ਆ ਮੁੰਡੇ।
ਹਾਂਜੀ, ਹਾਂਜੀ ਮਾਸੀ ਜੀ, ਘੱਲਦੇ ਤੇ ਹੈਗੇ ਆ। ਤੁਸੀਂ ਦੱਸੋ, ਕੋਈ ਕੰਮ ਹੀ?
ਗੁਆਂਢੀ ਮੁੰਡਾ ਵਾ, ਵਿਚਾਰੇ ਨਾ ਘਰੋਂ ਵੀ ਗਰੀਬ ਆ ਤੇ ਉਹਦਾ ਨਾ ਕੰਮ ਹੀ ਨਹੀਂ ਬਣ ਡਿਆ ਕਿਤੇ।
ਠੀਕ ਹੈ, ਠੀਕ ਹੈ, ਕੋਈ ਨਹੀਂ ਮਾਸੀ ਜੀ, ਆਉਂਦੇ ਆ ਤੇ ਮੈਂ ਇਹਨਾਂ ਨੂੰ ਪੁੱਛ ਕੇ ਨਾ ਦੱਸਾਂਗੀ ਤੁਹਾਨੂੰ।
ਮੇਰੀ ਧੀ ਨਾ ਇਹ ਪੁੰਨ ਵਾਲਾ ਕੰਮ ਹੀ ਆ, ਜ਼ਰੂਰ ਕੰਮ ਕਰਨਾ ਈ ਓ, ਕਿਉਂਕਿ ਤੈਨੂੰ ਪਤਾ ਤੇ ਹੈ ਵਾ ਪੁੱਤ, ਮਹਿੰਗਾਈ ਬੜੀ ਹੋ ਗਈ ਆ, ਖਰਚੇ ਜਿਹੜੇ ਵੱਧ ਗਏ ਆ।
ਕੋਈ ਨਹੀਂ ਮਾਸੀ ਜੀ, ਇਹ ਕਿੱਡੀ ਕੁ ਵੱਡੀ ਗੱਲ ਵਾ। ਸ਼ਾਮਾਂ ਨੂੰ ਇਹਨਾਂ ਦਾ ਫੋਨ ਆਉਣਾ ਵਾ, ਇਹਨਾਂ ਨੂੰ ਸਾਰੀ ਗੱਲ ਕਰਕੇ ਨਾ ਤੁਹਾਨੂੰ ਮੈਂ ਦੱਸਾਂਗੀ, ਨਹੀਂ ਤੇ ਮੈਂ ਨੰਬਰ ਹੀ ਦੇ ਦਾਂਗੀ ਤੁਹਾਡਾ।
ਤੇ ਉਹ ਗੱਲ ਏਦਾਂ ਵੀ ਹੁਣ ਤੂੰ ਸੋਨੇ ਵੱਲ ਹੀ ਵੇਖ ਲਾ ਹਾਂ, ਕਿੰਨਾ ਮਹਿੰਗਾ ਸੋਨਾ ਹੋ ਗਿਆ ਲੱਖ ਰੁਪਈਏ ਨੂੰ। ਕਿਤੇ ਭੈਣ ਭਰਾ ਨੂੰ ਪਾਉਣਾ ਹੋਵੇ ਤੇ ਔਖਾ ਹੀ ਆ ਨਾ, ਤੇ ਜੇ ਕਮਾਈ ਕਰਾਂਗੇ ਤੇ ਫੇਰ ਹੀ ਆ ਨਾ।
ਹਾਂਜੀ, ਹਾਂਜੀ ਮਾਸੀ ਜੀ, ਮਹਿੰਗਾਈ ਹੈ ਹੀ ਬੜੀ ਆ, ਕੋਈ ਚੀਜ਼ ਨੂੰ ਹੱਥ ਲੱਗਦਾ ਹੀ ਨਹੀਂ ਆ। 500 ਦਾ ਨੋਟ ਹੀ ਆ, 10 ਦੇ ਬਰਾਬਰ ਹੋ ਗਿਆ ਵਾ।
ਉਹੀ ਗੱਲ ਆ, ਤੇ ਉਹ ਵਿਚਾਰਾ ਤਰਲੇ ਜੇ ਲੈਂਦਾ ਸੀ ਵੀ ਆਂਟੀ ਜੀ ਤੁਸੀਂ ਕਿਸੇ ਨੂੰ ਕਹੋ ਹਾਂ, ਤੇ ਮੈਨੂੰ ਦੱਸਿਆ ਸੀ ਸੰਦੀਪ ਨੇ, ਤੇ ਦਲਜੀਤ ਕੋਲ ਫਿਰ ਮੈਂ ਨੰਬਰ ਲਿਆ। ਮੈਂ ਕਿਹਾ ਦਲਜੀਤ ਦੇ ਹਾਂ ਮੈਨੂੰ ਨੰਬਰ ਤੇ ਮੈਂ ਕਰਦੀ ਹਾਂ ਫੋਨ।
ਠੀਕ ਹੈ, ਠੀਕ ਹੈ, ਕੋਈ ਨਹੀਂ, ਆਉਂਦੇ ਮੈਂ ਤੁਹਾਨੂੰ ਪੁੱਛ ਕੇ ਨਾ ਜ਼ਰੂਰ ਦੱਸਾਂਗੀ।
ਤੇ ਉਹ ਇਹੋ ਹੀ ਆ ਕਿ ਘਰਾਂ ਦੇ ਖਰਚੇ ਹੀ ਨਹੀਂ ਪੁੱਤ ਮਾਣ ਹੈਗੇ।
ਹਾਂਜੀ।
ਜਿਹੜੀ ਚੀਜ਼ ਬਣ ਜੇ ਬਣ ਜੇ। ਹੁਣ ਸੋਨਾ ਜਿਹੜਾ ਪਹਿਲਾਂ ਬਣ ਗਿਆ ਬਣ ਗਿਆ, ਹੁਣ ਕਿੱਥੇ ਬਣਨਾ ਵਾ? ਲੱਖ ਰੁਪਈਏ ਨੂੰ ਤਾਂ ਹੋ ਗਿਆ ਵਾ ਤੋਲਾ।
ਹਾਂਜੀ, ਗੱਲ ਤੇ ਤੁਹਾਡੀ ਠੀਕ ਆ। ਮਾੜਾ ਬੰਦਾ ਤਾਂ ਸੋਨਾ ਬਣਾ ਹੀ ਨਹੀਂ ਸਕਦਾ। ਲੱਖ ਨੂੰ ਤੇ ਸੋਨਾ ਪਹੁੰਚ ਗਿਆ ਵਾ। ਓਦਾਂ ਸਾਡੇ ਕੋਲ ਸੋਨਾ ਬਥੇਰਾ ਵਾ, ਮੰਮੀ ਨੇ ਬਥੇਰਾ ਸੋਨਾ ਸਾਂਭਿਆ ਵਾ, ਪਹਿਲਾਂ ਵੀ ਬਥੇਰਾ ਬਣਾ ਕੇ ਰੱਖਿਆ ਵਾ, ਹੁਣ ਵੀ 2 ਕੁ ਮਹੀਨੇ ਹੋ ਗਏ ਆ ਉਹਨਾਂ ਨੇ ਬਣਾਇਆ ਵਾ। ਪਤਾ ਵਾ ਕਿ ਮਹਿੰਗਾ ਹੁੰਦਾ ਜਾਣ ਡਿਆ ਵਾ, ਚੱਲ ਵੱਧਦਾ ਹੀ ਇਹਦਾ, ਇਹਦਾ ਕਿਹੜਾ ਕੋਈ ਨੁਕਸਾਨ ਵਾ।
ਠੀਕ ਆ, ਠੀਕ ਆ ਪੁੱਤ, ਤੇਰੀ ਮੰਮੀ ਸਿਆਣੀ ਨਿਕਲੀ ਨਾ, ਜਿਹਨੇ ਪਹਿਲਾਂ ਹੀ ਬਣਾ ਕੇ ਰੱਖਿਆ ਸੀ, ਨਾਲੇ ਸਾਂਭ ਕੇ ਰੱਖਿਆ ਵਾ।
ਹਾਂਜੀ, ਹਾਂਜੀ।
ਹਾਂ, ਚੱਲ ਕੋਈ ਨਹੀਂ, ਤੂੰ ਵੀ ਪੁੱਤ ਏਦਾਂ ਸਾਂਭ ਕੇ ਹੀ ਰੱਖੀਂ।
ਠੀਕ ਹੈ, ਠੀਕ ਹੈ ਮਾਸੀ ਜੀ।
ਹਾਂ, ਤੇ ਜਿਹੜਾ ਮੈਂ ਕੰਮ ਕਿਹਾ ਨਾ, ਪਤਾ ਕਰਕੇ ਮੈਨੂੰ ਜ਼ਰੂਰ ਦੱਸੀਂ।
ਹਾਂਜੀ ਮਾਸੀ ਜੀ, ਕੋਈ ਗੱਲ ਨਹੀਂ, ਜਦੋਂ ਮੇਰੀ ਇਹਨਾਂ ਨਾਲ ਗੱਲ ਹੁੰਦੀ ਹੈ ਨਾ, ਤੁਹਾਨੂੰ ਮੈਂ ਜ਼ਰੂਰ ਦੱਸਾਂਗੀ।
ਆ ਪੁੱਤ।
ਚੰਗਾ, ਚੰਗਾ।
ਮੰਮੀ ਪਤਾ ਨਹੀਂ ਕਿੱਥੇ ਆ। ਮੰਮੀ ਨੂੰ ਦੱਸਣੀ ਆ ਕਿ ਦਲਜੀਤ ਭਾਜੀ ਦੀ ਮਾਸੀ ਦਾ ਫੋਨ ਆਉਣ ਡਿਆ ਸੀ। ਨਾਲੇ ਫੇਰ ਕਹਿਣਗੇ ਕਿ ਮੈਨੂੰ ਦੱਸਿਆ ਨਹੀਂ ਆ। ਮੈਂ ਗੱਲ ਦੱਸ ਹੀ ਦਿੰਨੀ ਆ ਕਿ ਆਹ ਗੱਲਾਂ ਕਰਨ ਡੇ ਸੀ।
ਕਹਿਣ ਡਈ ਆ ਸਾਡੀ ਮੰਮੀ ਕੋਲ ਸੋਨਾ ਬੜਾ ਵਾ। ਮੈਨੂੰ ਤਾਂ ਲੱਗਦਾ ਵਾਕਿਆ ਹੀ ਸੋਨਾ ਉੱਥੇ ਹੀ ਗਿਆ ਵਾ ਜਿੱਥੇ ਜਾਣਾ ਸੀਗਾ। ਐਵੇਂ ਇੱਕ ਦੂਜੇ ਦਾ ਨਾਂ ਲਾਈ ਜਾਣ ਡਏ ਆ ਵੀ ਮੇਰੇ ਕੋਲ ਨਹੀਂ ਆ ਤੇ ਉਹਦੇ ਕੋਲ ਆ। ਪਤਾ ਹੋਣ ਲੱਗਾ ਹੀ ਮੈਨੂੰ ਵੀ ਵਿਚਲੀ ਗੱਲ ਹੈ ਕੀ ਆ।
ਮੰਮੀ।
ਸਿੰਮੀ, ਆ ਜਾ, ਕੀ ਗੱਲ ਵਾ? ਹੁਣ ਕੀ ਤੈਨੂੰ ਕੰਮ ਪੈ ਗਿਆ?
ਮੰਮੀ, ਮੈਂ ਨਾ ਤੁਹਾਡੇ ਨਾਲ ਨਾ ਗੱਲ ਕਰਨੀ ਸੀ ਇੱਕ।
ਤੈਨੂੰ ਹੁਣ ਕੀ ਕੰਮ ਪੈ ਗਿਆ ਮੇਰੇ ਨਾਲ?
ਮੰਮੀ, ਕੰਮ ਕਾਹਦਾ ਪੈਣਾ ਵਾ, ਮੈਨੂੰ ਨਾ ਫੋਨ ਆਉਣ ਡਿਆ ਦਲਜੀਤ ਭਾਜੀ ਦੀ ਮਾਸੀ ਦਾ, ਤੇ ਉਹ ਡੇ ਸੀ ਕਹਿਣ ਕਿ ਪਤਾ ਨਹੀਂ ਉਹ ਦਰਾਣੀ ਦਾ ਕਿ ਜਠਾਣੀ ਦਾ ਮੁੰਡਾ ਈ ਓ, ਉਹਦਾ ਕੰਮ ਨਹੀਂ ਬਣ ਡਿਆ, ਤੇ ਕਹਿਣ ਡਈ ਸੀ ਸਰਜੀਤ ਨਾਲ ਗੱਲ ਕਰੀਂ, ਜੇ ਕੰਪਨੀ ਵਧੀਆ ਵਾ ਤੇ ਕਹਿੰਦੀ ਚੱਲ ਉਹਦਾ ਵੀ ਕੰਮ ਬਣ ਜਾਏਗਾ।
ਪਹਿਲੀ ਤੇ ਗੱਲ ਮੇਰੀ ਇਹ ਵੀ ਤੂੰ ਫੋਨ ਆਇਆ ਤੇ ਮੈਨੂੰ ਮੇਰੇ ਨਾਲ ਗੱਲ ਕਰਾਉਂਦੀ, ਤੂੰ ਕਾਹਲੀ ਫੋਨ ਚੁੱਕਿਆ ਈ?
ਮੰਮੀ, ਮੈਂ ਫੋਨ ਆਇਆ ਤੇ ਚੁੱਕ ਲਿਆ, ਫਿਰ ਕੀ ਹੋ ਗਿਆ?
ਮੇਰੀ ਗੱਲ ਸੁਣ, ਐਵੇਂ ਨਾ ਇੰਗਰੀਆਂ ਪ੍ਰਿੰਗਰੀਆਂ ਦੇ ਫੋਨ ਚੁੱਕ ਲਿਆ ਕਰ, ਤੈਨੂੰ ਪਤਾ ਨਹੀਂ ਕਿੱਥੋਂ ਫੋਨ ਆ ਜਾਂਦੇ ਉਹਨਾਂ ਦੇ।
ਨੰਬਰ ਇਦਾਂ ਹੀ, ਮੈਂ ਪਤਾ ਨਹੀਂ ਕਿਹਦਾ ਵਾ, ਮੈਂ ਗੱਲ ਕਰ ਲਈ।
ਪਰ ਪਤਾ ਲੱਗ ਗਿਆ ਤੇ ਫਿਰ ਮੇਰੇ ਨਾਲ ਗੱਲ ਕਰਾਉਂਦੀ। ਹੁਣ ਤੂੰ ਦੱਸਣ ਲੱਗੀ ਆਂ ਮੈਨੂੰ ਮਗਰੋਂ। ਐਵੇਂ ਚੁੱਕ ਕੇ ਤੇ ਫੋਨ ਬਹਿ ਜਾਂਦੀ ਆ, ਨਾ ਕੋਈ ਪਤਾ ਨਾ ਕੁਛ। ਤੂੰ ਮੇਰੇ ਨਾਲ ਗੱਲ ਕਰਾਉਂਦੀ ਆ, ਮੈਂ ਜੀਂਦੀ ਜਾਗਦੀ ਬੈਠੀ ਆ, ਤੂੰ ਗਾੜੀ ਗਾੜੀ ਪ੍ਰਧਾਨ ਰਹਿੰਦੀ ਆ। ਗਾੜੀ ਗਾੜੀ ਨਾ ਬਣਿਆ ਕਰ, ਮੇਰੇ ਨਾਲ ਗੱਲ ਕਰਾਇਆ ਕਰ ਜੇ ਕਿਤੇ ਫੋਨ ਆਉਂਦਾ ਹੁੰਦਾ ਵਾ। ਤੇਰੇ ਵਰਗੀਆਂ ਨੂੰ ਇਦਾਂ ਹੀ ਫਸਾ ਲੈਂਦੀਆਂ ਹੁੰਦੀਆਂ ਨੇ। ਕੋਈ ਹੋਰ ਤਾਂ ਨਹੀਂ ਗੱਲ ਕੀਤੀ? ਕਿੱਥੇ ਇਹ ਦਲਜੀਤ ਦੀ ਮਾਸੀ ਆ ਤੇ ਕਿੱਥੋਂ ਫੋਨ ਆਇਆ ਤੈਨੂੰ, ਹੈਂ? ਤੂੰ ਕੋਈ ਗੱਲ ਤਾਂ ਨਹੀਂ ਕੋਈ ਕੀਤੀ ਹੋਰ?
ਓਹੋ ਮੰਮੀ, ਤੁਹਾਨੂੰ ਕਾਹਦਾ ਡਰ ਪੈ ਗਿਆ ਵਾ? ਜੇ ਕੋਈ ਰਿਸ਼ਤੇਦਾਰ ਫੋਨ ਕਰੇ ਤੇ ਚੁੱਕਣਾ ਹੀ ਪੈਂਦਾ ਵਾ। ਤੁਸੀਂ ਤੇ ਇਦਾਂ ਕਰਨ ਡੇ ਜਿੱਦਾਂ ਪਤਾ ਨਹੀਂ ਕਿੱਡੀ ਕੁ ਵੱਡੀ ਗੱਲ ਹੋ ਗਈ ਆ।
ਮੇਰੀ ਗੱਲ ਸੁਣ ਲਾ, ਜੇ ਅੱਗੇ ਕਿਸੇ ਦਾ ਵੀ ਫੋਨ ਆਵੇ ਨਾ ਗਾੜੀ ਵਾਸਤੇ ਉਧਰੋਂ, ਇਹ ਨਹੀਂ ਵੀ ਉਧਰੋਂ ਹੀ, ਕਿਤੋਂ ਵੀ ਆਵੇ ਤੇ ਮੇਰੇ ਨਾਲ ਗੱਲ ਕਰਾਇਆ ਕਰ। ਕਿੱਡੇ ਨਵੇਂ ਨਵੇਂ ਕੰਮ ਕਰਦੀ ਐ, ਜਾ ਜਾ ਕੇ ਤੇ ਬਾਹਰ ਜਾ ਕੇ ਕੰਮ ਵੇਖ ਕੋਈ। ਮੈਨੂੰ ਪਤਾ ਹੀ ਨਹੀਂ ਲੱਗਦਾ ਕੀ ਕਰਨਾ ਵਾ ਤੇ ਕੀ ਨਹੀਂ। ਮੈਨੂੰ ਤੇ ਨਾ ਟੈਨਸ਼ਨ ਜਿਹੀ ਪੈ ਗਈ ਆ ਵੀ ਕਿਤੇ ਕਾਹਦੇ ਲਈ ਫੋਨ ਇਹਨੇ ਕੀਤਾ ਵਾ। ਮਾਸੀ ਤੇ ਉਹਦੀ ਬਹੁਤੀ ਔਂਤਰੀ ਆ। ਨਾ ਹੋਏ ਤੇ ਮੈਂ ਸੰਦੀਪ ਨੂੰ ਫੋਨ ਕਰਕੇ ਤੇ ਪੁੱਛਣੀ ਆ। ਇਹ ਤੇ ਸ਼ਦੈਣ ਆ ਜਿਹਨੇ ਫੋਨ ਚੁੱਕ ਲਿਆ। ਕਿਤੇ ਸੋਨੇ ਸਾਨੇ ਵੱਲੋਂ ਨਾ ਕਿਤੇ ਪੁੱਛਣ ਦੀ ਕਰਦੀ ਹੋਵੇ, ਭੇਤ ਲੈਂਦੀ ਹੋਵੇ। ਕੀ ਪਤਾ ਸ਼ਾਇਦ ਉਦਾਂ ਹੀ ਕੀਤਾ ਹੋਵੇ, ਕੋਈ ਪਤਾ ਵੀ ਨਹੀਂ। ਇੱਦਾਂ ਕਰਨੀ ਆ, ਘੜੀ ਲੰਮੇ ਪੈਣੀ ਆ। ਸ਼ਦੈਣ ਜਿਹੀ ਨੇ ਆਣ ਕੇ ਮੇਰੀ ਨੀਂਦ ਹੀ ਖਰਾਬ ਕਰਤੀ ਆ। ਤੇ ਏਡੀ ਸੋਹਣੀ ਨੀਂਦ ਪਈ ਸੀ।
ਸੰਦੀਪ, ਮੇਰੇ ਕੱਪੜੇ ਕੱਢਦੀ ਆ?
ਸੰਦੀਪ, ਸੰਦੀਪ, ਉਧਰ ਹੋ, ਮੇਰੀ ਗੱਲ ਸੁਣ। ਯਾਰ, ਤੂੰ ਅਜੇ ਵੀ ਗੁੱਸੇ ਆ?
ਤੇ ਗੁੱਸੇ ਹੋਣਾ ਹੀ ਆ, ਤੁਹਾਨੂੰ ਵੀ ਪਤਾ ਵਾ, ਜਦੋਂ ਕੋਈ ਚੀਜ਼ ਮੰਗਦੀ ਆ ਤੁਸੀਂ ਬਸ ਨਾ ਹੀ ਧਰੀ ਹੁੰਦੀ ਮੂੰਹ ਤੇ।
ਉਹ ਸੰਦੀਪ, ਕੋਈ ਗੱਲ ਨਹੀਂ, ਕੰਮ ਦਾ ਟਾਈਮ ਹੋਆ, ਇਹ ਟਾਈਮ ਨਿਕਲ ਲੈਣ ਦੇ, ਫਿਰ ਮੈਂ ਤੈਨੂੰ ਲੈ ਜਾਊਂਗਾ।
ਕੋਈ ਗੱਲ ਨਹੀਂ, ਮੈਂ ਨਹੀਂ ਜਾਣਾ ਕਿਤੇ ਵੀ, ਘਰੇ ਠੀਕ ਆ ਮੈਂ।
ਯਾਰ, ਜਾਣਾ ਕਿਉਂ ਨਹੀਂ ਆ? ਨਿੱਕੀ ਨਿੱਕੀ ਗੱਲ ਤੋਂ ਨਾ ਇਦਾਂ ਮੂੰਹ ਨਹੀਂ ਫੁਲਾਈਦਾ ਹੁੰਦਾ।
ਤੇ ਫੁਲਾਉਣਾ ਹੀ, ਹੋਰ ਕੀ ਕਰਾਂ ਮੈਂ?
ਕਿਹੜੀ ਗੱਲੋਂ? ਆਪਣਾ ਨਾ ਘਰ ਵੇਖੀਦਾ ਵਾ, ਕਿਸੇ ਦੇ ਵੱਲ ਨਹੀਂ ਵੇਖੀਦਾ।
ਸਾਰੀ ਉਮਰ ਘਰ ਹੀ ਵੇਖਣਾ ਵਾ? ਕਿਤੇ ਘੁੰਮਣ ਲਈ ਕਿਹਾ ਤੇ ਉਹ ਤੁਸੀਂ ਮਨਾ ਕਰ ਦਿੱਤਾ ਵਾ।
ਮੈਂ ਤੈਨੂੰ ਮਨਾ ਥੋੜੀ ਕੀਤਾ ਵਾ। ਮੈਂ ਤੈਨੂੰ ਇਹੋ ਕਹਿਣ ਡਿਆ ਵਾਂ, ਝੋਨਾ ਲੱਗ ਲੈਣ ਦੇ, ਇੱਕ ਵਾਰੀ ਵਿਹਲੇ ਹੋ ਜਾਈਏ, ਫਿਰ ਆਪਾਂ ਚੱਲ ਜਾਂਗੇ।
ਉਹ ਇੱਕ ਹਿਸਾਬ ਦਾ ਮਨਾ ਹੀ ਹੋ ਗਿਆ ਵਾ।
ਚੱਲ ਮੇਰਾ ਬਾਊ, ਗੁੱਸਾ ਨਾ ਕਰ ਤੇ ਮੇਰੀ ਗੱਲ ਸੁਣ, ਮੈਂ ਕੱਪੜੇ ਕੱਢੇ ਆ ਤੇ ਸ਼ਹਿਰ ਚੱਲੀਏ, ਤੂੰ ਜੋ ਲੈਣਾ ਵਾ ਨਾ ਲੈ ਲਈ।
ਚਲੋ, ਮੈਂ ਸ਼ਹਿਰ ਤੇ ਚੱਲ ਜਾਂਦੀ ਆ, ਤੇ ਮੇਰੀ ਗੱਲ ਸੁਣੋ, ਜਿਹੜੀ ਮੈਂ ਗੱਲ ਤੁਹਾਨੂੰ ਕਹੀ ਆ ਨਾ, ਉਹ ਵੀ ਮੇਰੀ ਪੂਰੀ ਹੋਣੀ ਚਾਹੀਦੀ ਆ।
ਉਹ ਫਿਕਰ ਨਾ ਕਰ ਸੰਦੀਪ, ਆ ਕੰਮ ਮੁੱਕ ਲੈਣ ਦੇ, ਫਿਰ ਇਹ ਜਾਵਾਂਗੇ ਘੁੰਮਣ। ਚੱਲ ਉੱਠ ਤੇ ਤਿਆਰ ਹੋ।
ਚਲੋ।
ਆ ਜਾ। ਆ ਪਜਾਮਾ ਮਾੜਾ ਜਿਹਾ ਪ੍ਰੈਸ ਕਰ ਦੇ, ਠੀਕ ਆ? ਆ ਜਰਾ।
ਕਰਦੀ ਆਂ।